ਕੀ ਹੁੰਦੇ ਨੇ, ਕਹਿੰਦੇ ਵੀ ਜੇ ਬੱਚਾ ਇਹਨਾਂ ਦਾ ਮਰ ਵੀ ਜਾਵੇ ਤਾਂ ਵੀ ਨਹੀਂ ਛੱਡਦੇ ਹੁੰਦੇ ਇਹ, ਜਿੰਨਾ ਚਿਰ ਇਹਨਾਂ ਦਾ ਦੂਜਾ ਬੱਚਾ ਜਨਮ ਨਾ ਲਵੇ। ਤੇ ਸਾਡੇ ਵਲੌਗ ਦੇ ਨਾਲ ਤੁਸੀਂ ਬਣੇ ਰਹੋ। ਅੱਜ ਤੁਹਾਨੂੰ ਦਿਖਾਉਣ। ਹਾਂਜੀ, ਆਪਾਂ ਪਹੁੰਚੇ ਹਾਂ ਪਟਿਆਲੇ ਚਿੜੀਆ ਘਰ ਦੇ ਵਿੱਚ। ਤੁਹਾਨੂੰ ਅੱਜ ਆਪਾਂ ਦਿਖਾਉਂਦੇ ਹਾਂ ਚਿੜੀਆ ਘਰ। ਤੇ ਸਾਈਡਾਂ ਤੇ ਜਿਹੜੇ ਮੋਰ ਬੈਠੇ ਨੇ ਬਾਂਦਰ, ਲੋਕ ਇੱਥੇ ਆ ਕੇ ਉਹਨਾਂ ਨੂੰ ਰਸਤੇ ਦੇ ਵਿੱਚ ਇਹਨਾਂ ਨੂੰ ਕੇਲੇ, ਫਲ ਫਰੂਟ ਪਾ ਕੇ ਜਾਂਦੇ ਨੇ। ਤੇ ਆਹ ਦੇਖੋ, ਆਹ ਪਾਣੀ ਪੀ ਜਾਂਦਾ। ਅੱਜ ਬਾਰਿਸ਼ ਵੀ ਬਹੁਤ ਜ਼ਿਆਦਾ ਪਈ ਆ ਤੇ ਉਹਦੇ ਕਰਕੇ ਅਸੀਂ ਵੀ ਲੇਟ ਹੋ ਗਏ। ਅੱਜ ਤੁਹਾਨੂੰ ਦਿਖਾਉਣੇ ਆਗੇ ਸਾਰਾ ਚਿੜੀਆ ਘਰ। ਪਹਿਲਾਂ ਲੈਂਦੇ ਆਪਾਂ ਟਿਕਟ। ਆਜੋ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ, ਤੁਸੀਂ ਸਾਰੇ ਵਲੌਗ ਦੇ ਨਾਲ ਬਣੇ ਰਹੋ। ਇਹ ਹੈਗਾ ਆਪਣਾ ਚਿੜੀਆ ਘਰ ਦਾ ਐਂਟਰੀ ਗੇਟ। ਜੀ ਆਇਆਂ ਨੂੰ ਪਟਿਆਲਾ ਜ਼ੂ ਪਟਿਆਲਾ। ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਸਾਰਾ ਅੰਦਰੋਂ ਚਿੜੀਆ ਘਰ। ਹਾਂਜੀ, ਆਪਾਂ ਲੈਣ ਲੱਗੇ ਹਾਂ ਟਿਕਟ। ਇਹ ਆ ਗਿਆ ਐਂਟਰੀ ਗੇਟ ਤੇ ਅੰਦਰਲੇ ਪਾਸੋਂ ਇੱਥੇ ਆਪਾਂ ਲਵਾਂਗੇ ਟਿਕਟ। ਤੇ 20 ਰੁਪਏ ਟਿਕਟ ਆ, ਬੱਚੇ ਦੀ 10 ਰੁਪਏ ਟਿਕਟ ਆ, 3 ਸਾਲ ਤੋਂ 12 ਸਾਲ ਦੀ। ਹਾਂਜੀ, ਆਜੋ ਆਪਾਂ ਟਿਕਟਾਂ ਲੈਂਦੇ ਹਾਂ।
कीचड़ है, उधर से आओ। दो बड़े हैं, तीन बच्चे हैं। हाँ जी, हाँ, दो।
ਹਾਂਜੀ, ਆਪਾਂ ਨੇ ਲੈਣੀਆਂ ਟਿਕਟਾਂ ਦੋ, ਅਸੀਂ ਜਾਣੇ ਸੀਗੇ ਦੋ। ਆਜੋ ਆਪਾਂ ਚੱਲਦੇ ਹਾਂ ਅੰਦਰ। ਹਾਂਜੀ, ਆਜੋ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਸਾਰੇ ਜਿੰਨੇ ਵੀ ਇੱਥੇ ਪੰਛੀ ਆ। ਤੇ ਹਾਂਜੀ, ਇੱਧਰ ਛੋਟੇ ਪੰਛੀ ਨੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਇੱਥੋਂ। ਸਾਰੇ ਪਿੰਜਰੇ ਲੱਗੇ ਹੋਏ ਨੇ ਅਲੱਗ-ਅਲੱਗ, ਉਹਨਾਂ ਦੇ ਨਾਮ ਵੀ ਲਿਖੇ ਹੋਏ ਨੇ ਜਿਹੜੇ ਜਿਹੜੇ ਪੰਛੀ ਨੇ। ਤੇ ਆਜੋ ਤੁਹਾਨੂੰ ਦਿਖਾਉਣੇ ਆ। ਇੱਧਰ ਚੱਲ ਰਿਹਾ ਕੰਮ। ਤੇ ਆਹ ਦੇਖੋ, ਪਹਿਲਾਂ ਇਹਦੇ ਵਿੱਚ ਵੀ ਪੰਛੀ ਹੁੰਦੇ ਸੀਗੇ, ਜਾਨਵਰ ਹੁੰਦੇ ਸੀ, ਤੇ ਹੁਣ ਇੱਥੇ ਕੰਮ ਚੱਲ ਰਿਹਾ। ਆਜੋ ਤੁਹਾਨੂੰ ਦਿਖਾਉਣੇ ਆਗੇ ਚੱਲ ਕੇ। ਤੇ ਬਹੁਤ ਸ਼ਾਨਦਾਰ ਆ। ਜੇ ਕੋਈ ਪਟਿਆਲੇ ਦੇ ਵਿੱਚ ਆਉਂਦਾ, ਤੁਸੀਂ ਪਟਿਆਲੇ ਦੇ ਵਿੱਚ ਜ਼ਰੂਰ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆਓ ਤੇ ਜ਼ਰੂਰ ਤੁਸੀਂ ਚਿੜੀਆ ਘਰ ਦਿਖਾ ਕੇ ਲੈ ਕੇ ਜਾਓ, ਕਿਉਂਕਿ ਕਾਰਨ ਬੱਚਿਆਂ ਨੂੰ ਜਿਹੜਾ ਦੇਖ ਕੇ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਇੱਥੇ ਅਲੱਗ-ਅਲੱਗ ਜਿਵੇਂ ਹਰ ਤਰ੍ਹਾਂ ਦੇ ਪੰਛੀ ਜਾਨਵਰ ਨੇ, ਅੱਜ ਤੁਹਾਨੂੰ ਦਿਖਾਉਣੇ ਆ। ਤੇ ਇਹਦੇ ਵਿੱਚ ਫਿਲਹਾਲ ਹਜੇ ਖਾਲੀ ਆ ਤੇ ਅੱਗੇ ਸਟਾਰਟਿੰਗ ਹੋਣਗੇ।
ਆਹ ਦੇਖੋ ਛੋਟੇ ਪੰਛੀ। ਆਜੋ ਆਪਾਂ ਸਟਾਰਟਿੰਗ ਉੱਧਰੋਂ ਹੀ ਕਰ ਦਿੰਦੇ ਹਾਂ ਛੋਟੇ ਪੰਛੀਆਂ ਤੋਂ, ਫਿਰ ਆਪਾਂ ਵੱਡੇ ਜਾਨਵਰਾਂ ਕੰਨੀ ਚੱਲਾਂਗੇ। ਤੇ ਪਹਿਲਾਂ ਸੀ ਇਹ ਓਪਨ, ਹੁਣ ਇਹਨਾਂ ਨੇ ਉੱਪਰ ਚਾਦਰਾਂ ਪਾ ਕੇ ਤਾਂ ਹਰ ਇੱਕ ਦਾ ਜਿਹੜੇ ਕਵਰ ਕਰਤੇ ਉੱਪਰੋਂ। ਤੇ ਰੈਸਟ ਤੇ ਕਰਨ ਦੇ ਲਈ ਇੱਥੇ ਸਾਰਾ ਅਲੱਗ ਜਿਹੜੀਆਂ ਕੁਰਸੀਆਂ ਬਣਾਈਆਂ ਹੋਈਆਂ ਨੇ ਬੈਠਣ ਦੇ ਲਈ, ਬਹੁਤ ਵਧੀਆ ਜਿਹੜਾ ਪ੍ਰਬੰਧ ਆ। ਤੇ 20 ਰੁਪਏ ਟਿਕਟ ਆ, ਜੇ ਕਿਸੇ ਨੇ ਆਉਣਾ, 20 ਰੁਪਏ ਟਿਕਟ ਆ। ਤੇ ਛੋਟੇ ਬੱਚੇ ਦੀ 3 ਸਾਲ ਤੋਂ 12 ਸਾਲ ਦੇ ਦੀ ਟਿਕਟ ਹੈਗੀ ਆ 10 ਰੁਪਏ। ਤੇ ਹਾਂਜੀ, ਆ ਦੇਖੋ ਇੱਥੇ ਜਿਹੜੇ ਅਲੱਗ-ਅਲੱਗ ਭੂਰਾ ਤਿੱਤਰ ਇੱਧਰੋਂ ਸਾਰੇ ਇਹਦੇ ਵਿੱਚ ਨੇ। ਤੇ ਆਪਾਂ ਆ ਦੇਖੋ ਜਿਵੇਂ ਇਹਦੇ ਵਿੱਚ ਦਿਖਦੇ ਹੋਣਗੇ, ਉਹ ਫਿਰਦਾ। ਤੇ ਉੱਧਰੋਂ ਆ ਜਾਓ ਅੱਗੇ, ਤੁਹਾਨੂੰ ਅਸੀਂ ਇੱਕ ਵਾਰੀ ਕੈਮਰਾ ਸਾਰੇ ਜਿੰਨੇ ਵੀ ਬੋਰਡ ਲੱਗੇ ਉਹਨਾਂ ਤੇ ਉੱਤੇ ਮਾਰ ਦਿਆ ਕਰਾਂਗੇ, ਤੁਸੀਂ ਪੜ੍ਹ ਲਿਆ ਕਰਿਓ। ਤੇ ਜਿਹੜੇ ਜਿਹੜੇ ਹੈਗੇ ਨੇ, ਜਿਵੇਂ ਇੱਥੇ ਆ ਗਏ ਭੂਰੇ ਤਿੱਤਰ, ਤੇ ਤੁਹਾਨੂੰ ਇਹ ਵੀ ਉਹ ਦਿਖਾ ਦਿੰਦੇ ਆ। ਇੱਧਰੋਂ ਉਹ ਛੋਟੇ ਜਿਹੜੇ ਆਪਣੇ ਖੇਤਾਂ ਦੇ ਵਿੱਚ ਤਿੱਤਰ ਫਿਰਦੇ ਹੁੰਦੇ ਨੇ। ਆ ਦੇਖੋ ਇਹਦੇ ਵਿੱਚ ਜਾਲੀਆਂ ਦੇ ਵਿੱਚ ਨੇ। ਤੇ ਆਜੋ ਇੱਧਰੋਂ, ਆ ਦੇਖੋ ਬੱਚੇ ਵੀ ਨਜ਼ਾਰੇ ਲੈ ਰਹੇ ਆ। ਤੇ ਰਾਏ ਤੋਤਾ ਆ ਗਿਆ ਜੀ, ਲਾਲ ਮੋਢੇ ਵਾਲੇ ਤੋਤੇ ਆ ਗਏ, ਇਹਨਾਂ ਦੇ ਲਾਲ ਹੀ ਚੁੰਝ ਆ ਤੇ ਲਾਲ ਹੀ ਇਹਨਾਂ ਦੇ ਫਰ ਨੇ, ਮੋਢੇ ਨੇ। ਇਹ ਨੇ ਤੋਤੇ, ਰਾ ਤੋਤਾ। ਤੇ ਇਹ ਵਾ ਇਹਦਾ ਰਾ ਤੋਤਾ। ਤੁਸੀਂ ਇੱਥੇ ਆ ਕੇ ਜਿਵੇਂ ਤੋਤੇ ਦੇਖ ਸਕਦੇ ਹੋ। ਤੇ ਆਹ ਦੇਖੋ ਇਹਨਾਂ ਨੂੰ ਫਲ ਫਰੂਟ ਤੱਕ ਦਾ ਹਰ ਇੱਕ ਚੀਜ਼ ਪਾਈ ਜਾਂਦੀ ਹੈ, ਜਿਵੇਂ ਮਟਰ ਮੁਟਰ ਤੇ ਜਿਵੇਂ ਬਾਰਿਸ਼ ਤੋਂ। ਤੇ ਇਹਨਾਂ ਦੇ ਆਲ੍ਹਣੇ ਬਣਾਏ ਹੋਏ ਆ, ਵਿੱਚ ਆ ਕੁੱਜੇ ਰੱਖੇ ਹੋਏ ਨੇ, ਪਾਣੀ ਦਾ ਸਾਰਾ ਪ੍ਰਬੰਧ ਰੱਖਿਆ ਹੋਇਆ। ਤੇ ਅੱਜ ਤੁਹਾਨੂੰ ਦਿਖਾਉਣੇ ਆ ਅੰਦਰਲੇ ਪਾਸੇ, ਇੱਧਰ ਆ ਜਾਂਦੇ ਆ। ਇੱਥੇ ਨੇ ਜਿਹੜੇ ਫਿਲਹਾਲ ਛੋਟੇ ਤੋਤੇ, ਜਿੰਨੇ ਵੀ ਛੋਟੇ ਜਾਨਵਰ ਨੇ। ਆ ਦੇਖੋ, ਆਹ ਚਿੜੀਆਂ ਜਿਹੀਆਂ ਆ ਗਈਆਂ, ਕਿੰਨੀਆਂ ਸੋਹਣੀਆਂ ਚਿੜੀਆਂ ਨੇ। ਦੇਖੋ ਇਹ ਆਪਦੇ ਧੌਣਾਂ ਜਿਹੜੇ ਗਰਦਨਾਂ ਜਿਹੀਆਂ ਫਰਾਂ 'ਚ ਦੇਈ ਬੈਠੀਆਂ ਨੇ। ਹਾਂ, ਇਹ ਕਲੰਗੀ ਵਾਲੀਆਂ ਨੇ। ਤੇ ਇੱਧਰੋਂ ਆ ਗਈਆਂ ਦੇਖੋ ਰੰਗ ਬਰੰਗੀਆਂ ਚਿੜੀਆਂ ਜਿਹੀਆਂ। ਇਹ ਆ ਚਿੜੀ ਬਾਜੀਗਰ ਹੈ, ਬਜਰੀਗਰ, ਬਜਰੀਗਰ। ਤੇ ਸਾਰਾ ਆਪਾਂ ਆ ਦੇਖੋ ਅਲੱਗ-ਅਲੱਗ ਇਹਨਾਂ ਦੇ ਆਲ੍ਹਣੇ ਬਣਾਏ ਹੋਏ ਨੇ, ਪਿੰਜਰੇ ਬਣਾਏ ਹੋਏ ਆ, ਉਹਨਾਂ ਦੇ ਵਿੱਚ ਇਹ ਰਹਿ ਰਹੇ ਨੇ। ਤੇ ਛੋਟੇ ਛੋਟੇ ਜਿਵੇਂ ਆ ਦੇਖੋ ਪਾਣੀ ਦਾ ਖਾਸ ਕਰਕੇ ਪ੍ਰਬੰਧ ਰੱਖਿਆ ਗਿਆ ਹੋਇਆ, ਸਾਰਾ ਉਹ ਕਰਿਆ ਹੋਇਆ। ਆਜੋ ਤੁਹਾਨੂੰ ਦਿਖਾਉਂਦੇ ਆ ਅੱਗੇ।
ہاں جی، آہ ਚਿੱਤਰਾ ਤੇ ਨਟਿੰਗ। ਅੱਜ ਤੁਹਾਨੂੰ ਦਿਖਾਉਣੇ ਆ। ਆਹ ਸੀਗੀਆਂ ਜਿਹੜੇ ਆਪਾਂ ਮੋਬਾਈਲਾਂ 'ਚ ਹੀ ਦੇਖਦੇ ਆ, ਵੀਡੀਓ ਦੇਖਦੇ ਰਹਿੰਦੇ ਆ, ਉਹ ਤੁਸੀਂ ਇੱਦਾਂ ਦੇ ਜਾਨਵਰ ਨੇ ਜਿਹੜੇ ਮੋਬਾਈਲਾਂ 'ਚ ਦੇਖਦੇ ਆ ਬੱਚੇ, ਉਹ ਆਪਦੇ ਅੱਖੀਂ ਦੇਖ ਕੇ ਜਾਣ। ਆਹ ਦੇਖੋ, ਕਿੱਡੇ ਕਿੱਡੇ ਇਹਨਾਂ ਦੀਆਂ ਲੱਤਾਂ ਨੇ ਤੇ ਕਿੱਡੀਆਂ ਕਿੱਡੀਆਂ ਚੁੰਝਾਂ ਜਿਹੀਆਂ ਨੇ। ਤੇ ਆਹ ਦੇਖੋ, ਖੁਰਕ ਕਰ ਰਹੇ ਨੇ ਉਹ ਆਪਦੇ। ਆਜੋ ਤੁਹਾਨੂੰ ਉਹਦਾ ਬੱਚਾ ਵੀ ਦਿਖਾਉਂਦੇ ਆ ਛੋਟਾ। ਹਾਂਜੀ, ਆਹ ਦੇਖੋ, ਇਹ ਆ ਗਿਆ ਉਹਨਾਂ ਦਾ ਬੱਚਾ। ਚੁੰਝ ਵੀ ਇਹਨਾਂ ਦੀ ਹੋਰ ਤਰ੍ਹਾਂ ਦੀ ਹੈ। ਤੇ ਉਧਰੋਂ ਵੀ ਕਾਫੀ ਬੈਠੇ ਨੇ। ਉਹ ਦੇਖੋ, ਮੀਂਹ ਪੈ ਕੇ ਹਟਿਆ, ਕਿਉਂਕਿ ਮੀਂਹ ਦੇ ਕਾਰਨ ਇਹ ਇਕੱਠੇ ਜਿਹੇ ਹੋਏ ਬੈਠੇ ਨੇ। ਆਹ ਤੁਹਾਨੂੰ ਦਿਖਾਉਂਦੇ ਆ ਹੋਰ। ਤੇ ਜਦੋਂ ਤੁਸੀਂ ਇੱਥੇ ਚਿੜੀਆ ਘਰ ਦੇ ਵਿੱਚ ਆਓਗੇ, ਬਹੁਤ ਸਾਰੀ ਇੱਥੇ ਹਰਿਆਲੀ ਵੀ ਮਿਲਦੀ ਹੈ, ਦਰਖਤ ਤੇ ਪੌਦੇ ਛੋਟਿਆਂ ਤੋਂ ਫਲਾਵਰ ਵਾਲੇ ਤੇ ਵੱਡੇ ਦਰਖਤ, ਹਰ ਤਰ੍ਹਾਂ ਦੇ। ਇੱਥੇ ਹਰਿਆਲੀ ਬਹੁਤ ਸੋਹਣੀ ਹੈ। ਤੇ ਬਾਕੀ ਬੈਠਣ ਦੇ ਲਈ ਸਪੈਸ਼ਲ ਕੁਰਸੀਆਂ ਵਗੈਰਾ ਲਾਈਆਂ ਗਈਆਂ ਨੇ। ਤੇ ਇੱਧਰੋਂ ਜਿਵੇਂ ਬੱਚਿਆਂ ਦੇ ਲਈ ਇੱਧਰੋਂ ਝੂਲੇ ਜਿਹੇ ਵੀ ਬਣਾਏ ਹੋਏ ਨੇ। ਉਹ ਦੇਖੋ, ਬੱਚਿਆਂ ਦੇ ਇੰਜੋਏ ਦੇ ਲਈ। ਤੇ ਇੱਧਰੋਂ ਸਫਾਈ ਦਾ ਚੱਲ ਰਿਹਾ। ਤੇ ਅੱਜ ਤੁਹਾਨੂੰ ਆਪਾਂ ਪਹਿਲਾਂ ਉੱਧਰ ਦਿਖਾ ਕੇ ਲਿਆਉਣੇ ਆਂਗੇ। ਤੇ ਅੱਜ ਤੁਹਾਨੂੰ ਦਿਖਾਈਏ ਮਿਰਗ। ਇਹ ਹੁੰਦਾ ਜੀ ਮਿਰਗ, ਜਿਹੜਾ ਅੰਦਰ ਫਿਰਦਾ ਇਹਦੇ। ਤੁਹਾਨੂੰ ਦਿਖਾਉਣੇ ਆ, ਇੱਥੋਂ ਕਾਫੀ ਹੈਗੇ ਨੇ। ਉਹ ਦੇਖੋ, ਇਹ ਸਾਰੇ ਮਿਰਗ ਨੇ। ਇਹਦਾ ਸਿੰਗ ਦੇਖੋ, ਕਿੱਡੇ ਕਿੱਡੇ ਸਿੰਗ ਨੇ। ਤੇ ਫਿਲਹਾਲ ਇੱਥੋਂ ਦੂਰ ਨੇ ਸਾਰੇ, ਕਿਉਂਕਿ ਇਹਨਾਂ ਨੂੰ ਹਰਾ ਪਾ ਕੇ ਗਏ ਨੇ, ਹਰਾ ਚਰੀ ਜਾਂਦੇ ਨੇ। ਤੇ ਵਿੱਚ ਇਹ ਮੌਂਕੀ ਫਿਰਦਾ, ਆਹ ਦੇਖੋ। ਤੇ ਆਜੋ ਅੱਗੇ ਦਿਖਾਉਣੇ ਆ ਤੁਹਾਨੂੰ ਸ਼ੇਹ। ਹਾਂਜੀ, ਇਹਦੇ ਵਿੱਚ ਹੈਗੀ ਸ਼ੇਹ। ਤੇ ਆਹ ਬੈਠੀ ਆ ਸ਼ੇਹ, ਉਹਨੂੰ ਮੂੰਗਫਲੀ ਪਾਈ ਹੋਈ ਆ। ਉਹ ਦੇਖੋ, ਮੂੰਗਫਲੀ ਖਾ ਰਹੀ ਆ। ਤੇ ਇਹਦੇ ਕੰਡੇ ਜਿਹੇ ਕਿੱਡੇ ਕਿੱਡੇ ਨੇ, ਤੱਕਲੇ ਜਿਹੇ ਨੇ, ਆਹ ਵਿੱਚ ਵੀ ਡਿੱਗੇ ਪਏ ਨੇ ਇਹਦੇ। ਤੇ ਇਹਦੇ ਖੁੱਡੇ ਜਿਹੇ ਬਣਾਏ ਹੋਏ ਨੇ। ਅੱਜ ਫਿਲਹਾਲ ਇਹ 'ਚ ਇੱਕੋ ਹੀ ਆ ਸ਼ੇਹ ਇਹ, ਕਿਉਂਕਿ ਪਹਿਲਾਂ ਵਾਲੀ ਦੇਖ ਕੇ ਗਏ ਸੀ ਉਦੋਂ ਦੋ ਸੀਗੇ, ਤੇ ਇਹਦੇ ਵਿੱਚ ਹੁਣ ਇੱਕ ਆ, ਕਾਫੀ ਵੱਡਾ ਹੈਗਾ ਇਹ ਸ਼ੇਹ। ਤੇ ਅੱਜ ਤੁਹਾਨੂੰ ਦਿਖਾਉਣੇ ਆ ਅੱਗੇ। ਇੱਧਰੋਂ ਆ ਗਏ ਆਪਣੇ ਤੋਤੇ। ਹਾਨੀ ਵਾਲਾ ਤੋਤਾ। ਹਾਂਜੀ, ਆਹ ਆ ਗਏ ਤੋਤੇ। ਇਹ ਸਾਰੇ ਤਰ੍ਹਾਂ ਦੀਆਂ ਜਿੰਨੀਆਂ ਵੀ ਕਿਸਮਾਂ ਨੇ ਤੋਤਿਆਂ ਦੀਆਂ, ਪੰਛੀਆਂ ਦੀਆਂ, ਹਰ ਤਰ੍ਹਾਂ ਦੀਆਂ ਤੁਹਾਨੂੰ ਇੱਥੇ ਕਿਸਮਾਂ ਦਿਖਾਈਆਂ ਜਾਂਦੀਆਂ ਨੇ। ਤੇ ਜੇ ਤੱਕ ਤੁਸੀਂ ਇੱਥੇ ਬੱਚਿਆਂ ਨੂੰ ਲੈ ਕੇ ਆਓਗੇ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਇੱਧਰੋਂ ਮਗਰਮੱਛ, ਉਹ ਵੀ ਦਿਖਾਵਾਂਗੇ। ਤੇ ਆਜੋ, ਆ ਦੇਖੋ, ਉੱਧਰੋਂ ਹਰਾ ਜਿਹੜਾ ਉਹਨਾਂ ਨੂੰ ਪਾਈ ਜਾਂਦੇ ਨੇ ਵੀਰ। ਤੇ ਹਰ ਤਰ੍ਹਾਂ ਦੇ ਜਿੰਨੇ ਵੀ ਇੱਥੇ ਪੰਛੀ ਨੇ, ਕੋਈ ਜਾਨਵਰ ਨੇ, ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਇਸ ਵਲੌਗ ਦੇ ਰਾਹੀਂ ਹਰ ਇੱਕ ਚੀਜ਼ ਦਿਖਾਈਏ। ਅੱਜ ਤੁਹਾਨੂੰ ਦਿਖਾਉਣੇ ਆ ਜੰਗਲੀ ਮੁਰਗਾ।
ਹਾਂਜੀ, ਆਹ ਗਾ ਜੰਗਲੀ ਮੁਰਗਾ। ਹਾਂਜੀ, ਆਹ ਦੇਖੋ, ਆਹ ਨੇ ਜਿਹੜੇ ਛੋਟੇ ਛੋਟੇ ਮੁਰਗੇ, ਇਹ ਜੰਗਲੀ ਮੁਰਗਾ, ਵਿੱਚ ਆਹ ਦੂਜਾ ਫਿਰਦਾ ਇਹਦੇ। ਕਿੰਨਾ ਸੋਹਣੇ ਮੁਰਗੇ ਨੇ ਦੇਖੋ। ਹਾਂਜੀ, ਇਹ ਆ ਗਏ ਜੰਗਲੀ ਮੁਰਗੇ। ਆਜੋ ਉਦੋਂ ਅੱਗੇ ਦਿਖਾਉਣੇ ਆ ਤੁਹਾਨੂੰ। ਤੇ ਇੱਥੇ ਕੀ ਚੀਜ਼ ਹੈ ਬਈ? ਚਕੋਰ। ਹਾਂਜੀ, ਇੱਥੋਂ ਮੈਨੂੰ ਲੱਗਦਾ ਦੀਂਹਦੀ ਨਹੀਂ ਹੋਣੀ, ਉਹ ਫਿਰਦੀਆਂ ਨੇ ਚਕੋਰਾਂ। ਤੇ ਉਦੋਂ ਅੱਗੇ ਦਿਖਾਉਣੇ ਆ ਤੁਹਾਨੂੰ, ਇੱਧਰ ਇੱਕ ਹੋਰ ਮੁਰਗਾ, ਇਹਦੇ ਉੱਪਰ ਲਿਖਿਆ ਨਹੀਂ ਵੀ ਕਿਹੜਾ ਹੈਗਾ ਇਹ। ਇਹ ਇਕੱਲਾ ਹੀ ਛੱਡ ਰੱਖਿਆ ਹੈਗਾ। ਤੇ ਮੈਨੂੰ ਲੱਗਦਾ ਖਤਰਨਾਕ ਨਾ ਹੋਵੇ ਜਿਹੜਾ ਇਕੱਲਾ ਛੱਡ ਰੱਖਿਆ। ਤੇ ਇਹ ਪਿੰਜਰੇ ਦੇ ਵਿੱਚ ਇਕੱਲਾ ਹੀ ਆ ਸ਼ੇਰ। ਆਹ ਦੇਖ ਲਓ, ਆਹ ਫਿਰਦਾ ਹੈਗਾ। ਇਹ ਮੁਰਗਾ ਹੈਗਾ, ਇਕੱਲਾ ਛੱਡ ਰੱਖਿਆ। ਤੇ ਜਾਂ ਤਾਂ ਇਹ ਮਾਰਦਾ ਮੂਰਦਾ ਨਾ ਹੋਵੇ ਦੂਜਿਆਂ ਦੇ, ਤੇ ਇਹਨੂੰ ਇਕੱਲੇ ਨੂੰ ਛੱਡਿਆ ਹੋਇਆ ਇਹਦਾ, ਕਿਉਂਕਿ ਫਿਲਹਾਲ ਕੋਈ ਨਾਮ ਵੀ ਨਹੀਂ ਲਿਖਿਆ। ਇਹ ਮੈਨੂੰ ਲੱਗਦਾ ਜੰਗਲੀ ਮੁਰਗਾ ਨਾ ਹੋਵੇ। ਤੇ ਆਜੋ ਤੁਹਾਨੂੰ ਦਿਖਾਉਣੇ ਆ, ਇੱਧਰੋਂ ਵੀ ਇੱਕ ਆਹ ਮੁਰਗੇ ਫਿਰਦੇ ਆ, ਬੱਚੇ ਕੱਢ ਰੱਖਿਆ ਮੁਰਗੀਆਂ ਨੇ, ਚੂਚੇ ਆ ਨਿੱਕੇ ਨਿੱਕੇ। ਉਹ ਦੇਖੋ, ਆਪਾਂ ਕੋਸ਼ਿਸ਼ ਕਰਦੇ ਆ ਇੱਧਰ ਦੀ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਆਹ ਫਿਲਹਾਲ ਮੈਨੂੰ ਲੱਗਦਾ ਆਪਣੇ ਦੇਸੀ ਮੁਰਗੇ ਨੇ। ਤੇ ਇਹਨੇ ਦੇਖੀ ਕੀ ਲਿਖਿਆ ਹੋਇਆ? ਡਫਾਰ। ਇਹ ਡਫਾਰ ਮੁਰਗੇ ਲਿਖਿਆ ਹੋਇਆ ਇਹਨਾਂ ਤੇ। ਤੇ ਇਹ ਨੇ ਡਫਾਰ, ਉਹ ਤੁਸੀਂ ਸਮਝ ਸਕਦੇ ਹੋ ਵੀ ਕਿਹੜੇ ਆ, ਕਿਉਂਕਿ ਇਸ ਤੇ ਦੇਖ ਕੇ ਦੱਸਤਾ। ਤੇ ਉਹ ਨਿੱਕੇ ਨਿੱਕੇ ਇਹਨਾਂ ਨੇ ਬੱਚੇ ਵੀ ਕੱਢ ਰੱਖੇ ਆ। ਆਜੋ ਤੁਹਾਨੂੰ ਦਿਖਾਉਣੇ ਆ ਹੋਰ ਅੱਗੇ ਜਾਨਵਰ, ਮੋਰ ਵੀ ਦਿਖਾਉਣੇ ਆ। ਹਾਂਜੀ, ਇਹ ਆ ਕਾਲਾ ਹਿਰਨ। ਆਹ ਦੇਖੋ, ਸਿੰਗ ਆ ਜਿਹੜੇ ਇਹਨਾਂ ਦੇ ਬਹੁਤ ਤਿੱਖੇ ਤਿੱਖੇ ਸਿੰਗ ਨੇ। ਤੇ ਆਹ ਫਿਰਦੇ ਨੇ ਭੱਜੇ, ਉਹ ਲੜੀ ਜਾਂਦੇ ਆ, ਉਹ ਦੇਖੋ। ਖੜਕਾ ਉਹਨਾਂ ਦਾ ਲੜਦਿਆਂ ਦਾ ਸਿੰਗਾਂ ਦਾ ਐਂ ਹੁੰਦਾ ਜਿਵੇਂ ਡਾਂਗਾਂ ਚੱਲਦੀਆਂ ਹੁੰਦੀਆਂ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਸਾਰੇ ਵਲੌਗ ਦੇ ਵਿੱਚ ਹਰ ਇੱਕ ਜਾਨਵਰ, ਪੰਛੀ ਦਿਖਾਇਆ ਜਾਵੇ। ਤੇ ਇਹ ਨੇ ਕਾਲੇ ਹਿਰਨ, ਤੇ ਬਾਈ ਹੋਰੀ ਇੱਧਰੋਂ ਇਹਨਾਂ ਨੂੰ ਪਾ ਰਹੇ ਨੇ ਹਰਾ ਚਾਰਾ। ਤੇ ਆਹ ਦੇਖੋ, ਜਦੋਂ ਇਹ ਲੜਦੇ ਆ ਆਪਸ ਦੇ ਵਿੱਚ, ਸਿੰਗ ਮਾਰਦੇ ਆ, ਉਹ ਪਰਲੇ ਪਾਸੇ ਲੜੀ ਜਾ ਰਹੇ ਨੇ। ਤੇ ਜਦੋਂ ਉਹਨਾਂ ਦਾ ਖੜਕਾ ਹੁੰਦਾ, ਐਂ ਹੁੰਦਾ ਜਿਵੇਂ ਡਾਂਗਾਂ ਚੱਲਦੀਆਂ ਹੁੰਦੀਆਂ। ਤੇ ਆਜੋ ਤੁਹਾਨੂੰ ਦਿਖਾਉਣੇ ਆ ਅੱਗੇ। ਹਾਂਜੀ, ਉਹ ਦੇਖੋ ਤੁਹਾਡੇ ਸਾਹਮਣੇ ਆ ਜਿਹੜਾ ਉਹ ਮੋਰ ਫਿਰਦਾ ਉੱਧਰ ਭੱਜਿਆ, ਵਿੱਚ ਓਪਨ ਵੀ ਨੇ। ਉਹ ਦੇਖੋ ਕਿੰਨੇ ਸੋਹਣੇ ਮੋਰ ਨੇ ਜਿਹੜੇ, ਤੇ ਬਹੁਤ ਸੋਹਣੇ ਜਿਹੜੇ ਮੋਰ ਫਿਰਦੇ ਨੇ।
ਹਾਂਜੀ, ਇਹਦੇ ਵਿੱਚ ਬੈਠੇ ਨੇ ਰੋਜ਼, ਜਿਹੜੇ ਆਪਣੇ ਖੇਤਾਂ ਦੇ ਵਿੱਚ ਹੁੰਦੇ ਆ ਦੇਸੀ ਰੋਜ਼। ਤੇ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਇੱਥੋਂ ਕੈਮਰਾ ਨੇੜੇ ਕਰਕੇ ਦਿਖਾ ਦਈਏ। ਉਹਦੇ ਵਿੱਚ ਉਹ ਬੈਠੇ ਨੇ ਰੋਜ਼ ਤੇ ਬਾਰਾਂਸਿੰਗੇ ਰਹਿ ਗਏ, ਉਹ ਪਰਲੀ ਸਾਈਡ ਉਹਦੇ ਅੰਦਰ ਨੇ। ਨਹੀਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਕਿ ਉਹ ਦੂਰ ਵਗ ਗਏ ਕੈਮਰੇ ਤੋਂ। ਹਾਂਜੀ, ਇੱਧਰ ਆ ਬੈਠੇ ਨੇ ਮੌਂਕੀ, ਦੇਖੋ ਬਾਂਦਰ, ਤੇ ਇਹ ਲੈਂਦੇ ਨੇ ਨਜ਼ਾਰੇ। ਇਹ ਸਾਰੇ ਖੁੱਲ੍ਹੇ ਰਹਿੰਦੇ ਨੇ ਚਾਰ ਚੁਫੇਰੇ। ਤੇ ਆਹ ਦੇਖੋ, ਤੁਹਾਨੂੰ ਆਪਾਂ ਇੱਕ ਵਾਰੀ ਮੰਗਰਾ ਕਰ ਰਹੇ ਹਾਂ ਆਪਾਂ ਮੋਰ ਦਾ। ਤੁਹਾਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਮੋਰ ਦਿਖਾਈਏ। ਆਹ ਦੇਖੋ, ਉਹ ਪੂੰਛ ਜਿਹੀ ਦੀਂਹਦੀ, ਉਹ ਅੰਦਰ ਵਗ ਗਿਆ। ਹੈਗੀਆਂ ਨੇ ਝਾੜੀਆਂ ਜਿਹੀਆਂ। ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਤੁਹਾਨੂੰ ਨੇੜੇ ਕਵਰ ਕਰਕੇ ਦਿਖਾ ਦਈਏ। ਉਹ ਦੇਖੋ, ਭੱਜ ਲਏ। ਤੇ ਇਹ ਮੋਰ ਨੇ ਦੋ, ਤੇ ਬਹੁਤ ਸੋਹਣੇ ਲੱਗਦੇ ਆ। ਤੇ ਆਹ ਦੇਖੋ। ਹਾਂਜੀ, ਇਹ ਆ ਗਏ ਕਾਲੇ ਹਿਰਨ, ਕਿਉਂਕਿ ਉਧਰਲੀ ਸਾਈਡ ਹੈ ਜਿਹੜਾ ਕੰਮ ਚੱਲੀ ਜਾਂਦਾ ਸੀ, ਇਹਨਾਂ ਨੂੰ ਇੱਧਰ ਕਵਰ ਕੀਤਾ ਹੋਇਆ ਗਾ। ਆਹ ਦੇਖੋ, ਇਹ ਕਾਲੇ ਹਿਰਨ ਨੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਹੋਰ ਪੰਛੀ, ਤੇ ਬਹੁਤ ਸੋਹਣੇ ਜਿਹੜੇ ਪੰਛੀ ਨੇ। ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ ਆਪਾਂ ਮਗਰਮੱਛ ਤੇ ਮੋਰ ਤੇ ਹੋਰ ਵੀ ਕਾਫੀ ਜਾਨਵਰ ਨੇ ਜਿਹੜੇ। ਤੇ ਬਾਈ ਹੋਰੀ ਇੱਧਰ ਸਾਰੇ ਦੇਖਣ ਆ ਰਹੇ ਨੇ। ਤੇ ਆਜੋ, ਤੁਸੀਂ ਸਾਰੇ ਬਲੌਗ ਦੇ ਨਾਲ ਬਣੇ ਰਹੋ। ਹਾਂਜੀ, ਤੁਹਾਨੂੰ ਦਿਖਾਉਣੇ ਆ ਈਮੋ। ਈਮੋ ਹੁੰਦੀ ਹੈ ਇਹ ਚੀਜ਼। ਆਪਾਂ ਨੂੰ ਕਿਉਂਕਿ ਜਿਹੜੀਆਂ ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਨਹੀਂ ਪਤਾ ਹੁੰਦਾ ਇੱਦਾਂ ਦੀਆਂ ਚੀਜ਼ਾਂ। ਤੇ ਆਹ ਦੇਖੋ, ਕਿੱਡਾ ਵੱਡਾ ਇਹ ਪਹਾੜੀ ਮੁਰਗਾ ਜਿਹਾ, ਆਪਾਂ ਤਾਂ ਪਹਾੜੀ ਮੁਰਗਾ ਹੀ ਕਹਿ ਦਿੰਦੇ ਆ, ਇਹ ਈਮੋ ਹੁੰਦੀ ਆ ਕਹਿੰਦੇ। ਤੇ ਆਹ ਦੇਖੋ, ਇਹ ਦੋ ਨੇ। ਹਾਂਜੀ, ਆਜੋ ਤੁਹਾਨੂੰ ਦਿਖਾਉਣੇ ਆ ਇੱਧਰੋਂ ਕੁਛ ਹੋਰ। ਤੇ ਆਜੋ ਆਪਾਂ ਚੱਲਦੇ ਹਾਂ ਅੱਗੇ, ਦਿਖਾਉਣੇ ਆ ਕੋਈ ਜਾਨਵਰ ਤੁਹਾਨੂੰ। ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਤੇ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਹ ਦੇਖੋ, ਕਿੰਨਾ ਹਰਾ ਭਰੇ ਜਿਹੜੇ ਦਰਖਤ ਨੇ। ਤੇ ਇਹ ਤੋਂ ਦੂਰ ਰਹੀ ਮਾੜਾ ਜਿਹਾ, ਛਾਂ ਟਾਈਪ ਤਾਰ। ਤੇ ਬਹੁਤ ਵੱਡਾ ਜਿਵੇਂ ਆਹ ਦੇਖੋ ਬੋਹੜ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਉੱਥੇ ਮੋਰ ਤੇ ਬਾਂਦਰ ਤੇ ਇੱਕ ਤੁਹਾਨੂੰ ਦਿਖਾਵਾਂਗੇ ਉੱਥੋਂ ਮਗਰਮੱਛ। ਤੇ ਸਾਡੇ ਬਲੌਗ ਦੇ ਨਾਲ ਤੁਸੀਂ ਬਣੇ ਰਹਿਣਾ ਤੇ ਹੋਰ ਬਲੌਗ ਦੇਖਣ ਦੇ ਲਈ ਆਪਣਾ ਸੇਵਕ ਗਿੱਲ ਦੇ ਨਾਮ ਤੇ ਚੈਨਲ ਬਣਿਆ ਹੋਇਆ, ਇਸ ਨੂੰ ਕਰ ਲਓ ਸਬਸਕ੍ਰਾਈਬਰ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜੇ ਇੱਦਾਂ ਦੇ ਬਲੌਗ ਨੇ ਕਿੱਦਾਂ ਦੇ ਲੱਗਦੇ ਨੇ, ਤੇ ਤੁਹਾਡੇ ਲਈ ਆਪਾਂ ਹੋਰ ਵੀ ਬਲੌਗ ਵੱਧ ਤੋਂ ਵੱਧ ਵਧੀਆ ਲੈ ਕੇ ਆਇਆ ਕਰਾਂਗੇ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਮੋਰਾਂ ਕੋਲ, ਤੁਹਾਨੂੰ ਦਿਖਾਉਣੇ ਆ ਮੋਰ।
ਹਾਂਜੀ, ਖਾਸ ਕਰਕੇ ਇਹਨਾਂ ਦਾ ਖਾਣੇ ਪਾਣੀ ਦਾ ਵੀ, ਦਾਣੇ ਪਾਣੀ ਦਾ ਧਿਆਨ ਰੱਖਿਆ ਜਾਂਦਾ। ਆਹ ਦੇਖੋ, ਆਹ ਬੈਠਾ ਹੈਗਾ ਬਾਹਾਂ ਲਮਕਾਈ ਬਾਹਰ ਤੇ ਦੁੱਧ ਪਿਆਈ ਜਾਂਦਾ ਉਹਦੇ ਬੱਚੇ ਨੂੰ। ਬਾਂਦਰੀ ਆ ਜਿਹੜੀ, ਉਹ ਦੇਖੋ ਦੁੱਧ ਪੀ ਰਿਹਾ ਹੈਗਾ। ਤੇ ਬਾਂਦਰੀ ਆ ਜਿਹੜੀ ਹੱਥ ਉਰਾਂ ਬਾਹਰ ਕੱਢੀ ਬੈਠੀ ਆ ਤੇ ਇੱਕ ਉਹਦੇ, ਉਹ ਦੂਜੀ ਵੀ ਦੁੱਧ ਦੇਈ ਜਾਂਦੀ ਆ ਉਹਨੂੰ, ਦੁੱਧ ਪਿਆਈ ਜਾਂਦੀ ਆ ਦੋਨੇ। ਤੇ ਤੁਹਾਨੂੰ ਆਪਾਂ ਨੇੜੇ ਕਰਕੇ, ਜ਼ੂਮ ਕਰਕੇ ਨੇੜੇ ਕਰਕੇ ਦਿਖਾਉਣੇ ਆ ਕੈਮਰਾ। ਤੇ ਜਿਹੜਾ ਨਿੱਕਾ ਜਿਹਾ ਬੱਚਾ ਹੈਗਾ ਉਹ ਦੁੱਧ ਪੀ ਰਿਹਾ ਤੇ ਦੋਨੇ ਬਾਂਦਰੀਆਂ ਜਿਹੜੀਆਂ ਉਹ ਨਿੱਕੇ ਨਿੱਕੇ ਬੱਚਿਆਂ ਨੂੰ ਦੁੱਧ ਪਿਆ ਰਹੀਆਂ ਨੇ। ਦੇਖੋ ਕਿੰਨਾ ਜ਼ਿਆਦਾ ਜਿਹੜੇ ਇਹ ਮੌਂਕੀ ਹੁੰਦੇ ਨੇ, ਕਹਿੰਦੇ ਵੀ ਜੇ ਬੱਚਾ ਇਹਨਾਂ ਦਾ ਮਰ ਵੀ ਜਾਵੇ ਤਾਂ ਵੀ ਨਹੀਂ ਛੱਡਦੇ ਹੁੰਦੇ ਇਹ, ਜਿੰਨਾ ਚਿਰ ਇਹਨਾਂ ਦਾ ਦੂਜਾ ਬੱਚਾ ਜਨਮ ਨਾ ਲਵੇ। ਤੇ ਸਾਡੇ ਬਲੌਗ ਦੇ ਨਾਲ ਤੁਸੀਂ ਬਣੇ ਰਹੋ। ਅੱਜ ਤੁਹਾਨੂੰ ਦਿਖਾਉਣੇ ਆ ਅੱਗੇ ਆਪਾਂ ਮੋਰ। ਤੇ ਬਹੁਤ ਸਮਝਦਾਰ ਹੁੰਦੇ ਨੇ ਮੌਂਕੀ। ਤੁਸੀਂ ਐਂ ਦੇਖੋ ਹਿਸਾਬ ਨਾਲ ਵੀ ਬੈਠੇ ਕਿਹੜੇ ਹਿਸਾਬ ਨਾਲ ਆ ਉਹ। ਦੋਨੇ ਬਾਹਾਂ ਇੱਧਰ ਬਾਹਰ ਕੱਢ ਰੱਖੀਆਂ ਨੇ ਜਾਲੀ ਚੋਂ ਤੇ ਉਹਨੂੰ ਉਹ ਦੂਜਾ ਬੱਚਾ ਬੈਠਾ ਨਾਲ ਦੁੱਧ ਪੀ ਜਾਂਦਾ, ਇਸੇ ਤਰ੍ਹਾਂ ਹੀ ਆ। ਆਹ ਦੇਖੋ ਤੇ ਆਹ ਦੇਖੋ। ਤੇ ਇਹ ਆ ਕਿ ਮੈਨੂੰ ਲੱਗਦਾ ਇਨਸਾਨ ਤੋਂ ਵੀ ਸਮਝਦਾਰ ਨੇ ਹੋਣਗੇ ਇਹ ਜ਼ਿਆਦੇ। ਤੇ ਇਹ ਵੱਜਦੇ ਨੇ ਅਸਾਮੀ ਬਾਂਦਰ। ਤੇ ਅਲੱਗ-ਅਲੱਗ ਜਿਹੜੀਆਂ ਕਿਸਮਾਂ ਨੇ ਇਹਨਾਂ ਨੇ ਕਵਰ ਕੀਤੀਆਂ ਹੋਈਆਂ ਨੇ। ਇਹ ਅਸਾਮੀ ਬਾਂਦਰ ਨੇ। ਤੇ ਆਹ ਦੇਖੋ, ਉਹ ਨਿੱਕੇ ਨਿੱਕੇ ਬੱਚੇ ਫਿਰਦੇ ਨੇ। ਤੇ ਇੱਧਰੋਂ ਆਹ ਦੇਖੋ, ਆਹ ਲਿਖਿਆ ਵੀ ਹੋਇਆ ਅਸਾਮੀ ਬਾਂਦਰ। ਤੇ ਆਜੋ ਤੁਹਾਨੂੰ ਦਿਖਾਉਣੇ ਆ ਇੱਧਰੋਂ ਮੋਰ। ਆਹ ਦੇਖੋ, ਆਵਾਜ਼ਾਂ ਕੱਢ ਰਹੇ ਨੇ, ਬੋਲ ਰਹੇ ਨੇ। ਤੇ ਕਿੱਥੇ ਬੋਲੀ ਜਾਂਦਾ ਬੈਠਾ ਇਹ? ਹਾਂਜੀ, ਆਹ ਦੇਖੋ, ਇਹ ਆ ਕਿ ਮੋਰ। ਤੇ ਇਹਨਾਂ ਦੇ ਦੇਖੋ, ਉਹ ਦੇਖੋ ਅੰਡੇ ਵੀ ਪਏ ਨੇ ਥੱਲੇ, ਆਹ ਜਿਹੜੀ ਜਾਲੀ ਜੀ ਆ, ਤੇ ਉਹਨਾਂ ਦੇ ਨੀਚੇ ਅੰਡੇ ਪਏ ਨੇ। ਆਹ ਦੇਖੋ, ਤੁਹਾਨੂੰ ਦਿਖਾਈ ਦਿੰਦੇ ਹੋਣਗੇ। ਇੱਕ ਉਹ ਫਿਰਦਾ ਹੈਗਾ, ਇੱਕ ਆਹ ਬੈਠਾ ਇਹਦੇ ਨਾਲ। ਤੇ ਹਾਂਜੀ, ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਉੱਧਰ ਚੱਲ ਕੇ ਹੋਰ ਮਗਰਮੱਛ ਵੀ ਦਿਖਾਵਾਂਗੇ। ਆਹ ਦੇਖੋ ਮੋਰ, ਤੇ ਇਹਦੇ ਵਿੱਚ ਇਹ ਬਿਨਾਂ ਫਰਾਇਆਂ ਤੋਂ ਨੇ, ਇਹਨਾਂ ਦੇ ਫੰਗ ਨਹੀਂ ਹੈਗੇ ਤੇ ਬਿਨਾਂ ਫੰਗਾਂ ਵਾਲੇ ਜਿਹੜੇ ਇਹ ਅੰਦਰ ਨੇ। ਇਹਦੇ ਆਂਡੇ ਦਿੱਤੇ ਹੋਏ ਨੇ ਇਹਨਾਂ ਨੇ, ਉਹ ਉੱਥੇ ਬੱਚੇ ਕੱਢਣੇ ਹੋਣਗੇ ਇਹਨਾਂ ਨੇ ਤੇ ਉਹ ਆਂਡੇ ਜਿਹੜੇ ਉੱਥੇ ਪਏ ਨੇ। ਆਜੋ ਤੁਹਾਨੂੰ ਦਿਖਾਉਣੇ ਆਂਗੇ ਆਪਾਂ ਮਗਰਮੱਛ। ਤੇ ਆਹ ਦੇਖੋ, ਲੋਕ ਬਹੁਤ ਜ਼ਿਆਦਾ ਇੱਥੇ ਘੁੰਮਣ ਆਉਂਦੇ ਨੇ ਤੇ ਆਹ ਨਿੱਕੇ ਨਿੱਕੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਨੇ। ਤੁਸੀਂ ਵੀ ਜਿਹੜੇ ਨਹੀਂ ਆਏ, ਤੁਸੀਂ ਇੱਥੇ ਜ਼ਰੂਰ ਆਓ, ਕਿਉਂਕਿ ਜਿਹੜੀ ਇਹਦੀ ਟਿਕਟ ਆ, ਕੋਈ ਟਿਕਟ ਵੀ ਬਾਹਲੀ ਜ਼ਿਆਦਾ ਨਹੀਂ ਹੈਗੀ। 20 ਰੁਪਏ ਟਿਕਟ ਆ ਇੱਕ ਬੰਦੇ ਦੀ ਤੇ ਬੱਚਿਆਂ ਦੀ 10 ਰੁਪਏ ਟਿਕਟ ਆ, 3 ਸਾਲ ਤੋਂ 12 ਸਾਲ ਦੇ ਤੱਕ। ਤੇ ਉਦੋਂ ਬਾਅਦ 20 ਰੁਪਏ ਟਿਕਟ ਸਟਾਰਟ ਹੋ ਜਾਂਦੀ ਹੈ ਤੇ ਜੇ 12 ਸਾਲ ਤੋਂ ਬੱਚਾ ਵੱਡਾ ਗਾ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ, ਇੱਥੇ ਹੈਗਾ ਮਗਰਮੱਛ।
ਤੇ ਆਪਾਂ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਪਹਿਲਾਂ ਵੀ ਬੈਠਾ ਕਿੱਥੇ ਆ। ਇਹ ਆ ਮਗਰਮੱਛ, ਇਹ ਪਾਣੀ ਦੇ ਵਿੱਚ ਹੋਊਗਾ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਕਿੱਥੇ ਆ। ਇਹਦੇ ਵਿੱਚ ਛੋਟੇ ਛੋਟੇ ਮੱਛੀਆਂ ਵੀ ਹੁੰਦੀਆਂ ਨੇ ਤੇ ਮੱਛੀਆਂ ਵੀ ਹੈਗੀਆਂ ਨੇ। ਤੇ ਫਿਲਹਾਲ ਅੱਜ ਹੋ ਰਹੀ ਆ ਬਾਰਿਸ਼, ਬਾਰਿਸ਼ ਹੋਣ ਕਰਕੇ ਉਹ ਇਹਦੇ ਵਿੱਚ ਹੋਊਗਾ। ਤੇ ਬਾਕੀ ਆਪਾਂ ਚੈੱਕ ਕਰਦੇ ਹਾਂ। ਤੇ ਆਹ ਦੇਖੋ, ਇੱਥੇ ਨਿੱਕੀਆਂ ਨਿੱਕੀਆਂ ਮੱਛੀਆਂ ਨੇ ਤੇ ਕੈਮਰੇ ਦੇ ਵਿੱਚ ਆ ਜਾਲੀ ਕਰਕੇ ਦਿਖਾਈ ਨਹੀਂ ਦਿੰਦੀਆਂ ਹੋਣਗੀਆਂ। ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆਗੇ ਵੀ ਮਗਰਮੱਛ ਕਿੱਥੇ ਆ। ਹਾਂਜੀ, ਮਗਰਮੱਛ ਮੀਂਹ ਪੈਣ ਦੇ ਕਾਰਨ ਮੈਨੂੰ ਲੱਗਦਾ ਅੱਜ ਬਾਹਰ ਨਹੀਂ ਨਿਕਲਿਆ, ਤੇ ਨਹੀਂ ਤਾਂ ਉਹ ਆਹ ਵਿਚਾਲੇ ਥਾਂ ਜਿਹੇ 'ਚ ਹੁੰਦਾ ਬੈਠਾ, ਤੇ ਅੱਜ ਉਹ ਪਾਣੀ 'ਚੋਂ ਬਾਹਰ ਨਹੀਂ ਨਿਕਲ ਰਿਹਾ, ਤੇ ਨਹੀਂ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ। ਆਹ ਦੇਖੋ, ਮੱਛੀਆਂ ਨੇ ਜਿਹੜੀਆਂ ਇਹਦੇ ਵਿੱਚ ਨੇ ਤੇ ਛੋਟੀਆਂ ਛੋਟੀਆਂ। ਤੇ ਜੇਕਰ ਕਿਸੇ ਨੇ ਉਰੇ ਬੱਚਿਆਂ ਨੂੰ ਦਿਖਾਉਣ ਦੇ ਲਈ ਆਉਣਾ ਗਾ ਤਾਂ ਤੁਸੀਂ ਜ਼ਰੂਰ ਆਓ, ਕਿਉਂਕਿ ਨਿੱਕੇ ਨਿੱਕੇ ਬੱਚਿਆਂ ਨੂੰ ਦੇਖਣ ਦੇ ਨਾਲ ਜ਼ਿਆਦਾ ਪਤਾ ਲੱਗਦਾ, ਜ਼ਿਆਦਾ ਸਿੱਖਦੇ ਨੇ। ਤੇ ਆਪਣਾ ਬਲੌਗ ਆ ਜਿਹੜਾ ਸਾਰਾ ਪ੍ਰੋਪਰ ਦੇਖਿਆ ਤੁਸੀਂ ਸਾਰਿਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਤੇ ਉਹ ਹੱਲ ਰਿਹਾ ਪਾਣੀ, ਤੇ ਮੈਨੂੰ ਲੱਗਦਾ ਉੱਥੇ ਹੈਗਾ ਜਗ੍ਹਾ ਦੇ ਵਿੱਚ, ਤੇ ਪ੍ਰੋਪਰ ਬਾਹਰ ਦੀਂਹਦਾ ਨਹੀਂ ਹੈਗਾ, ਮਾੜਾ ਮੋਟਾ ਜਿਹਾ ਉੱਤੋਂ ਜਿਹਾ ਦੀਂਹਦਾ ਹੈਗਾ ਉਹ। ਤੇ ਉਹ ਕੰਧ ਜਿਹੀ ਆ ਜਿਹੜੀ, ਪੱਥਰ ਜਿਹਾ ਹੈਗਾ, ਉਹਦੇ ਕੋਲੇ ਹੈਗਾ। ਆਹ ਦੇਖੋ, ਜਿਹੜੀਆਂ ਮੱਛੀਆਂ ਇਹਦੇ ਵਿੱਚ ਹੱਲ ਰਹੀਆਂ ਨੇ, ਉਂਡੇ ਮਾਰ ਰਹੀਆਂ ਨੇ, ਮੱਛੀਆਂ ਵੀ ਵਿੱਚ ਨੇ ਇਹਦੇ।